ਤੇ ਉਹ ਲੋਕ ਵੀ ਮਰਨਾ ਸ਼ੁਰੂ ਹੋ ਗਏ। ਤੇ ਸਰਕਾਰ ਦੀ ਮੈਨੂੰ ਨਾ ਤਾਂ ਨੀਤ ਦੀ ਸਮਝ ਆਉਂਦੀ ਹੈ, ਨਾ ਨੀਅਤ ਦੀ ਸਮਝ ਆਉਂਦੀ ਹੈ, ਨਾ ਨੀਤੀ ਦੀ ਸਮਝ ਆਉਂਦੀ ਹੈ। ਤੇ ਇਹ ਬਹੁਤ ਮਾੜੀ ਚੀਜ਼ ਹੈ, ਇਹਨਾਂ ਨੂੰ ਸੋਚਣਾ ਪੈਣਾ ਇਹਨਾਂ ਚੀਜ਼ਾਂ ਤੇ। ਇਸ ਚੀਜ਼ ਦਾ ਰਿਜ਼ਲਟ ਇਹ ਐਮਪੀ ਦੇ ਇਲੈਕਸ਼ਨਾਂ 'ਚ ਵੀ ਲੈ ਚੁੱਕੇ ਨੇ, ਠੀਕ ਹੈ। ਤੇ ਜਿਹੜੇ ਕਹਿੰਦੇ ਸੀ ਕਿ ਅਸੀਂ ਤੇਰਾਂ ਜਿੱਤਾਂਗੇ ਪੂਰੀਆਂ, ਤੇ ਉਹ ਤਿੰਨੇ ਰਹਿ ਗਏ। ਸਾਡੇ ਇੱਥੇ ਬਹੁਤ ਮਾਣਯੋਗ ਸਾਡੇ ਕੰਗ ਕੰਗ ਸਾਹਿਬ ਜਿਹੜੇ ਜਿੱਤੇ ਆ, ਤੇ ਸਾਡੇ ਖਰੜ ਹਲਕੇ ਚੋਂ ਹਾਰ ਕੇ ਗਏ ਆ, ਠੀਕ ਹੈ। ਜਿਹੜਾ ਸਾਡਾ ਐਮਪੀ ਹੈ, ਜੇ ਸਾਡੇ ਹਲਕੇ ਚੋਂ ਹਾਰ ਕੇ ਗਿਆ ਤਾਂ ਉਸ ਚੀਜ਼ ਬੇਸ਼ੱਕ ਅਸੀਂ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ, ਸਪੋਰਟ ਕਰਦੇ, ਪਰ ਅਸੀਂ ਚਾਹੁੰਦੇ ਸਾਡੇ ਹਲਕੇ ਚੋਂ ਕਿਉਂ ਹਾਰਿਆ। ਅਸੀਂ ਐਨਲਾਈਜ਼ ਕੀਤਾ, ਮੋਹਾਲੀ ਚੋਂ ਵੀ ਹਾਰਿਆ, ਕਿਉਂ ਹਾਰਿਆ? ਕਿਉਂਕਿ ਇੱਥੇ ਲੋਕਾਂ ਦੇ ਜਿਨ੍ਹਾਂ ਦੇ ਰੁਜ਼ਗਾਰ ਗਏ, ਉਹਨਾਂ ਨੇ ਫੱਟੀ ਪੂੰਝ ਕੇ ਭੇਜਿਆ। ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਮਾੜਾ ਹਾਲ ਹੋ ਜਾਊਗਾ, ਇਹਨਾਂ ਨੂੰ ਵੀ ਦਿਖਦਾ, ਤਾਂ ਹੀ ਇਹ ਛੇ ਛੇ ਮਹੀਨੇ ਆਪਣੇ ਆਪ ਨੂੰ ਵੈਂਟੀਲੇਟਰ ਤੇ ਲਾਇਆ ਹੋਇਆ ਇਹਨਾਂ ਨੇ, ਬਿਲਡਰਾਂ ਨੂੰ ਜਾਂ ਲੋਕਾਂ ਨੂੰ ਨਹੀਂ ਲਾਇਆ, ਹੁਣ ਲੋਕਾਂ ਨੇ ਲਾ ਦਿੱਤਾ।
ਮੈਂ ਜੀ ਜਿੰਨੀਆਂ ਵੀ ਗੌਰਮੈਂਟ ਦੀਆਂ ਮੇਲ ਆਈਡੀਆਂ ਹੈਗੀਆਂ ਨੇ ਜੀ, ਉਹਦੇ ਉੱਪਰ ਮੈਂ ਇਹਦੀ ਲੈਟਰ ਡਰਾਫਟ ਕਰ ਲਿੱਤੀ ਹੈ ਜੀ। ਠੀਕ ਹੈ ਜੀ, ਸਾਡੀ Punjab builder and dealer association at the rate Gmail dot com ਤੇ ਸਾਡੀ ਮੇਲ ਆਈਡੀ ਹੈ। ਉਸ ਮੇਲ ਤੋਂ ਮੈਂ ਮੁੰਡੀਆ ਸਾਹਿਬ ਨੂੰ ਵੀ ਮੇਲ ਪਾ ਰਿਹਾ ਜੀ, ਔਰ ਜਿੰਨੇ ਵੀ ਕੰਸਰਨਡ ਆਫੀਸਰਸ ਜਾਂ ਲੋਕਲ ਬੋਡੀ ਦੇ ਵਿੱਚ ਹੈ ਉਹਨਾਂ ਨੂੰ ਵੀ ਪਾ ਰਿਹਾ ਹੈਗਾ ਮੈਂ। ਔਰ ਤੁਸੀਂ ਸਾਡੇ ਸਾਡੇ ਨਾਲ ਹੋ, ਸਾਰੇ ਪ੍ਰੈਸ ਵਾਲੇ ਸਾਡੇ ਨਾਲ ਹੈ, ਔਰ ਸਾਰੇ ਬਿਲਡਰ ਔਰ ਡੀਲਰ ਭਰਾ ਸਾਡੇ ਨਾਲ ਹੈਗੇ ਹੈ। ਤੇ ਸਾਨੂੰ ਪੱਕਾ ਯਕੀਨ ਹੈ ਕਿ ਜਿੱਦਾਂ ਅਸੀਂ ਪੰਜਾਬ ਦੇ ਵਿੱਚ ਇਲੈਕਟ੍ਰੀਕਲ ਮੀਟਰ ਦੇ ਵਿੱਚ ਐਨਓਸੀ ਦੀ ਕੰਡੀਸ਼ਨ ਨੂੰ ਅਸੀਂ ਹਟਵਾਇਆ ਸੀਗਾ ਔਰ ਉਹ ਹਰ ਜਗ੍ਹਾ ਤੇ ਪੰਜਾਬ 'ਚ ਇਲੈਕਟ੍ਰੀਕਲ ਮੀਟਰ ਲਗਵਾਏ ਸੀਗੇ, ਜਿਸ ਤਰ੍ਹਾਂ ਅਸੀਂ ਇਹ ਐਨਓਸੀ ਦੀ ਕੰਡੀਸ਼ਨ ਹਟਵਾਈ ਹੈਗੀ ਹੈ, ਉਸੇ ਤਰ੍ਹਾਂ ਅਸੀਂ ਇਹ ਦੋ ਮੁੱਦੇ ਜਿਹੜੇ ਹੈਗੇ ਹੈ, ਜਿਹਦੇ ਵਿੱਚ ਕੀ ਹੈ ਕਿ ਪਿੰਡਾਂ ਦੇ ਵਿੱਚ ਰੈਗੂਲਾਈਜੇਸ਼ਨ ਫੀਸ ਜਮ੍ਹਾਂ ਕਰਾ ਕੇ ਐਨਓਸੀ ਇਸ਼ੂ ਹੋ ਜਾਵੇ, ਔਰ ਦੂਸਰੀ ਗੱਲ ਛੋਟੇ ਘਰ ਬਜਟ ਜਿਹੜੇ ਹੈਗੇ ਆ ਫਲੈਟ ਦੇ ਉਹ ਅਲਾਉ ਕੀਤੇ ਜਾਣ। ਇਹਨਾਂ ਦੋਵਾਂ ਉੱਪਰ ਵੀ ਅਸੀਂ ਪੂਰਾ ਸੰਘਰਸ਼ ਕਰਾਂਗੇ ਔਰ ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਹੈ ਉਹ ਮਿਲ ਕੇ ਜਿੱਤ ਹਾਸਲ ਕਰੇਗੀ, ਇਹ ਸਾਨੂੰ ਪੱਕਾ ਯਕੀਨ ਹੈ ਜੀ। ਧੰਨਵਾਦ ਤੁਹਾਡਾ, thank you.
Punjab builder and dealer association ਦੇ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਗਈ ਤੇ ਉਸ ਦੇ ਵਿੱਚ ਸਰਕਾਰ ਤੋਂ ਕੀ ਮੰਗ ਕੀਤੀ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ 'ਚ, ਜਿੱਥੇ ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਸੂਦ ਜੀ, ਅਮਨ ਸ਼ਰਮਾ ਜੀ ਪੱਤਰਕਾਰ ਵਾਰਤਾ ਕਰ ਰਹੇ ਨੇ। ਕੀ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ, ਕੀ ਉਹ ਉਹਨਾਂ ਦਾ ਮੁੱਦਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਡੇਵਿਡ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦੇ ਸਾਰੇ ਵਿਊਅਰਸ ਨੂੰ ਬਹੁਤ ਬਹੁਤ ਧੰਨਵਾਦ। ਤੇ ਡੇਵਿਡ ਜੀ ਸਾਡੇ ਨਾਲ ਹਮੇਸ਼ਾ ਜੁੜੇ ਰਹਿੰਦੇ ਨੇ ਔਰ ਜਿਹੜੀਆਂ ਸਾਡੀਆਂ ਪ੍ਰੋਬਲਮਸ ਹੈ, ਜਿਹੜੇ ਸਾਡੇ ਮੁੱਦੇ ਹੈਗੇ ਨੇ, ਉਹ ਹਮੇਸ਼ਾ ਤੁਹਾਡੇ ਚੈਨਲ ਥਰੂ ਅਸੀਂ ਸਰਕਾਰ ਤੱਕ ਵੀ ਪਹੁੰਚਾਉਂਦੇ ਹਾਂ ਤੇ ਆਮ ਜਨਤਾ ਤੱਕ ਵੀ ਪਹੁੰਚਾਉਂਦੇ ਹਾਂ। ਦੇਖੋ, ਇਸ ਟਾਈਮ ਤੇ ਇਹ ਹੈ ਕਿ ਇੱਕ ਤਾਂ ਕਦਮ ਸਰਕਾਰ ਨੇ ਵਧੀਆ ਉਠਾਇਆ, ਪੰਜਾਬ ਸਰਕਾਰ ਨੇ, ਕਿ ਜਿਹੜੀ ਅਠਾਈ ਫਰਵਰੀ ਤੱਕ ਲਾਸਟ ਡੇਟ ਸੀਗੀ ਪੰਜ ਸੌ ਗਜ ਤੱਕ ਦੇ ਪਲਾਟ ਦੇ ਉੱਪਰ ਬਿਨਾਂ ਐਨਓਸੀ ਤੋਂ ਰਜਿਸਟਰੀ ਕਰਵਾਉਣ ਦੀ, ਉਹ ਡੇਟ ਜਿਹੜੀ ਹੈ ਉਹ ਛੇ ਮਹੀਨੇ ਵਾਸਤੇ ਐਕਸਟੈਂਡ ਕਰ ਦਿੱਤੀ ਹੈਗੀ ਹੈ ਅਗਸਤ ਤੱਕ। ਹੁਣ ਕਾਫੀ ਲੋਕ ਜਿਨ੍ਹਾਂ ਦੀ ਰਸ਼ ਸੀਗਾ ਬਹੁਤ ਜ਼ਿਆਦਾ, ਤੁਸੀਂ ਸ਼ਾਇਦ ਦੇਖਿਆ ਵੀ ਹੋਵੇਗਾ ਤਹਿਸੀਲ ਦੇ ਵਿੱਚ ਅਠਾਈ ਫਰਵਰੀ ਨੂੰ, ਤੇ ਉਹਨਾਂ ਦੀ ਰਜਿਸਟਰੀ ਕਈ ਲੋਕਾਂ ਦੀ ਨਹੀਂ ਹੋ ਪਾਈ ਸੀ, ਤਾਂ ਉਹਨਾਂ ਨੂੰ ਰਾਹਤ ਮਿਲੇਗੀ।
ਉਹਦੇ ਨਾਲ ਨਾਲ ਅਸੀਂ ਜਿਹੜੀ ਮੇਨ ਚੀਜ਼ ਸਿਸਟਮ ਡਿਸਕਸ ਕਰਨਾ ਚਾਹ ਰਹੇ ਹਾਂ, ਉਹ ਇਹ ਹੈ ਕਿ ਖਰੜ ਲੈ ਲਓ, ਜ਼ੀਰਕਪੁਰ ਲੈ ਲਓ, ਮੋਹਾਲੀ ਲੈ ਲਓ, ਇਹਦੇ ਆਸ-ਪਾਸ ਦਾ ਜਿੰਨਾ ਵੀ ਏਰੀਆ, ਇਹਦੇ ਵਿੱਚ ਕਾਫੀ ਸਾਰੇ ਛੋਟੇ ਬਿਲਡਰ ਔਰ ਡੀਲਰ ਕੰਮ ਕਰਦੇ ਨੇ। ਔਰ ਇਹ ਕੁਝ ਪਲਾਟ ਲੈ ਕੇ ਆਪਣੇ ਵਾਸਤੇ, ਕੋਈ ਦਸ ਪਲਾਟ ਲੈ ਲੈਂਦਾ, ਕੋਈ ਪੰਜ ਪਲਾਟ ਲੈ ਲੈਂਦਾ, ਉਹ ਕੰਸਟਰਕਸ਼ਨ ਕਰਕੇ ਫਲੈਟ ਤਿਆਰ ਕਰਦੇ ਆ, ਜਿਹੜੇ ਕਿ ਆਮ ਆਦਮੀ ਦੇ ਵਾਸਤੇ, ਜਿਹਨੂੰ ਆਪਾਂ ਅਫੋਰਡੇਬਲ ਹਾਊਸਿੰਗ ਕਹਿੰਦੇ ਆ, ਠੀਕ ਹੈ ਜੀ, ਆਮ ਜਨਤਾ ਵਾਸਤੇ ਉਹ ਅਫੋਰਡੇਬਲ ਘਰ ਬਣਾਉਂਦੇ ਨੇ। ਪਰ ਪਿਛਲੇ ਕਾਫੀ ਸਮੇਂ ਤੋਂ ਜੀ ਪਲੱਸ ਟੂ ਜਾਂ ਇਦਾਂ ਦੇ ਜਿਹੜੇ ਫਲੈਟ ਹੈ, ਉਹਦੇ ਉੱਪਰ ਰੋਕ ਲੱਗੀ ਹੋਈ ਹੈ, ਜਿਹਦੇ ਕਰਕੇ ਸਪਲਾਈ ਇਹਨਾਂ ਤਰ੍ਹਾਂ ਦੇ ਫਲੈਟਾਂ ਦੀ ਕਾਫੀ ਘਟ ਰਹੀ ਹੈ ਔਰ ਰੇਟ ਵੱਧਦੇ ਜਾ ਰਹੇ ਆ ਪ੍ਰਾਪਰਟੀ ਦੇ, ਜਿਹਦੇ ਕਰਕੇ ਆਮ ਜਨਤਾ ਦੇ ਉੱਪਰ ਉਹਨਾਂ ਦੇ ਬਜਟ ਤੋਂ ਬਾਹਰ ਹੁੰਦੇ ਜਾ ਰਹੇ ਆ ਫਲੈਟ। ਤੇ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਗੁਜ਼ਾਰਿਸ਼ ਕਰਨਾ ਚਾਹਾਂਗਾ ਪੰਜਾਬ ਸਰਕਾਰ ਤੋਂ ਕਿ ਜਲਦ ਤੋਂ ਜਲਦ ਇੱਕ ਨਵੀਂ ਹਾਊਸਿੰਗ ਪਾਲਿਸੀ, ਅਸੀਂ ਆਲਰੇਡੀ ਇਹਦੇ ਲਈ ਜਿਹੜੇ ਰੀਅਲ ਸਟੇਟ ਦੇ ਮੰਤਰੀ ਹੈਗੇ ਨੇ ਉਹਨਾਂ ਨੂੰ ਵੀ ਮਿਲੇ ਹੈ ਔਰ ਲੋਕਲ ਬੋਡੀ ਦਫ਼ਤਰ 'ਚ ਵੀ ਜਾ ਕੇ ਮਿਲੇ ਹੈਗੇ ਹੈ ਕਿ ਜਲਦੀ ਤੋਂ ਜਲਦੀ, ਔਰ ਇੱਕ ਡਰਾਫਟ ਵੀ ਬਣਿਆ ਹੋਇਆ ਇਹਦੇ ਲਈ ਆਲਰੇਡੀ, ਤੇ ਜਲਦੀ ਤੋਂ ਜਲਦੀ ਇੱਕ ਨਵੀਂ ਹਾਊਸਿੰਗ ਪਾਲਿਸੀ ਲੈ ਕੇ ਆਈ ਜਾਵੇ, ਜਿਹਦੇ ਵਿੱਚ G plus two, S plus three, ਯਾਨੀ ਕਿ ਸਟਿਲਟ ਦੇ ਉੱਪਰ ਤਿੰਨ ਮੰਜ਼ਲਾ, ਗਰਾਊਂਡ ਦੇ ਉੱਪਰ ਦੋ ਮੰਜ਼ਿਲ ਦੇ ਵਾਲੇ ਕੇ ਘਰ ਹੈਗੇ ਆ, ਉਹਨਾਂ ਵਾਸਤੇ ਇੱਕ ਨਵੀਂ ਸਰਲ ਪਾਲਿਸੀ ਲੈ ਕੇ ਆਈ ਜਾਵੇ, ਜਿਹਨੂੰ ਆਮ ਛੋਟੇ ਬਿਲਡਰ ਉਹਨੂੰ ਅਪਰੂਵਲ ਵੀ ਜਲਦੀ ਮਿਲ ਸਕੇ ਔਰ ਜਲਦੀ ਤੋਂ ਜਲਦੀ ਉਹਦੀ ਸਪਲਾਈ ਹੋ ਸਕੇ। ਦੂਸਰਾ ਪੁਆਇੰਟ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਉਹ ਨਵੀਂ ਪਾਲਿਸੀ ਡਰਾਫਟਡ ਹੈਗੀ ਹੈ, ਉਹਦੇ ਵਿੱਚ ਸੌ ਗਜ ਤੋਂ ਨੀਚੇ ਦੇ ਫਲੈਟ ਦੀ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਗਈ, ਜਦਕਿ ਇਹ ਇੱਕ ਆਮ ਆਦਮੀ ਦੀ ਸਰਕਾਰ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਖਰੜ, ਮੋਹਾਲੀ, ਜੀਰਕਪੁਰ, ਨਿਊ ਚੰਡੀਗੜ੍ਹ ਵਗੈਰਾ ਏਰੀਆ ਜਿਹੜੇ ਹੈਗੇ ਨੇ, ਇਹਦੇ ਵਿੱਚ ਇੱਕ ਬੀ ਐਚ ਕੇ, ਯਾਨੀ ਕਿ ਇੱਕ ਬਾਈ ਚੌਵੀ ਲੱਖ ਰੁਪਏ ਦਾ ਫਲੈਟ ਜਿਹੜਾ ਆਮ ਤੌਰ ਤੇ ਪੰਜਾਹ ਸੱਠ ਗਜ ਦੇ ਵਿੱਚ ਬਣਿਆ ਹੁੰਦਾ ਵੈ, ਉਹਦਾ ਇਸ ਨਵੀਂ ਪਾਲਿਸੀ 'ਚ ਕੋਈ ਪ੍ਰੋਵੀਜ਼ਨ ਨਹੀਂ ਹੈ। ਉਹ ਪਾਲਿਸੀ 'ਚ ਇਹ ਕਿਹਾ ਗਿਆ ਕਿ ਸੌ ਗਜ ਤੋਂ ਨੀਚੇ ਤੁਸੀਂ ਫਲੈਟ ਨਹੀਂ ਬਣਾ ਸਕਦੇ, ਜਦਕਿ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੇ ਟਾਈਮ ਤੇ ਇਹ ਛੋਟੇ ਫਲੈਟ ਜੋ ਕਿ ਵੀਹ, ਬਾਈ, ਚੌਵੀ ਲੱਖ ਰੁਪਏ 'ਚ ਆਮ ਜਨਤਾ ਨੂੰ ਅਵੇਲੇਬਲ ਸੀਗੇ, ਪਰ ਇਹ ਨਵੀਂ ਪਾਲਿਸੀ 'ਚ ਉਹਦਾ ਪ੍ਰੋਵੀਜ਼ਨ ਨਹੀਂ ਹੈਗਾ। ਤਾਂ ਸਾਡੀ ਰਿਕੁਐਸਟ ਹੈ ਕਿ ਇੱਕ ਬੀ ਐਚ ਕੇ ਫਲੈਟ ਦੀ ਪ੍ਰੋਵੀਜ਼ਨ ਜਿਹੜੀ ਹੈਗੀ ਹੈ ਇਹਦੇ ਵਿੱਚ ਕੀਤੀ ਜਾਵੇ।
ਸੂਦ ਸਾਹਿਬ, ਜੇ ਆਪਾਂ ਗੱਲ ਕਰੀਏ ਜਿਹੜੀ ਐਨਓਸੀ ਦੇ ਮੁੱਦੇ ਨੂੰ ਲੈ ਕੇ ਪੂਰੇ ਬਿਲਡਰ ਐਸੋਸੀਏਸ਼ਨ ਦੇ ਵੱਲੋਂ, ਬਿਲਡਰ ਭਾਈਚਾਰੇ ਦੇ ਵੱਲੋਂ ਜਿਹੜਾ ਸੰਘਰਸ਼ ਕੀਤਾ ਗਿਆ, ਕਿਤੇ ਨਾ ਕਿਤੇ ਸਰਕਾਰ ਨੇ ਡੇਟ ਅੱਗੇ ਵਧਾਈ ਹੈ। ਕਿਆ ਲੱਗ ਨਹੀਂ ਰਿਹਾ ਵੀ ਇਹ ਮੁੱਦਾ ਜਿਹੜਾ ਹੈ ਐਨਓਸੀ ਦਾ ਖਤਮ ਹੋਣਾ ਚਾਹੀਦਾ, ਪਿੰਡਾਂ ਦੀਆਂ ਰਜਿਸਟਰੀਆਂ ਸਦਾ ਲਈ ਖੁੱਲਣੀਆਂ ਚਾਹੀਦੀਆਂ, ਜਿਹੜੇ ਆਮ ਲੋਕ ਹੈ ਉਹਨਾਂ ਨੂੰ ਵੀ ਫਾਇਦਾ ਹੋਵੇਗਾ ਜੀ?
ਸਰ, ਅਸੀਂ ਬੜੇ ਹੈਰਾਨ ਹੁੰਨੇ ਆ ਤੁਹਾਡੇ ਇਸ ਗੱਲ ਨਾਲ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ, ਅਸੀਂ ਬੜੇ ਹੈਰਾਨ ਹੁੰਨੇ ਆ। ਦੇਖੋ, ਮੈਂ ਇੱਕ ਜ਼ਮੀਨ ਦਾ ਮਾਲਕ ਹਾਂ, ਠੀਕ ਹੈ, ਤੇ ਸਰਕਾਰ ਦੇ ਕੋਲ ਇੱਕ ਅਥਾਰਟੀ ਹੈ ਰਜਿਸਟਰੀ ਕਰਾਉਣ ਦੀ, ਹੈ ਨਾ ਜੀ? ਮੈਂ ਇੱਕ ਚੀਜ਼ ਦਾ ਮਾਲਕ ਹਾਂ, ਠੀਕ ਹੈ, ਉਸ ਮੈਂ ਉਹ ਕਿਸੇ ਨੂੰ ਵੇਚਣਾ ਚਾਹੁੰਦਾ ਹੈ, ਗਵਰਨਮੈਂਟ ਆਪਣਾ ਰੈਵਨਿਊ ਵੀ ਲੈ ਰਹੀ ਹੈ, ਫਿਰ ਉਹਦੇ ਉੱਪਰ ਐਨਓਸੀ ਦੀਆਂ ਕੰਡੀਸ਼ਨਾਂ ਲਗਾਈ ਜਾ ਰਹੀ ਹੈ। ਮਾਲਕ ਮੈਂ ਵੈ ਕਿਸੇ ਚੀਜ਼ ਦਾ, ਮੈਂ ਕਿਸੇ ਨੂੰ ਵੇਚਣਾ ਚਾਹੁੰਦਾ, ਮੇਰੇ ਕੋਲ ਪੂਰੀ ਉਸ ਚੀਜ਼ ਦੀ ਓਨਰਸ਼ਿਪ ਹੈ, ਮੇਰੇ ਕੋਲ ਉਸ ਚੀਜ਼ ਦੀ ਪ੍ਰਾਪਰਟੀ ਦੇ ਟਾਈਟਲ ਮੇਰਾ ਕਲੀਅਰ ਹੈ, ਫਰਦ ਮੇਰੇ ਨਾਮ ਤੇ ਬੋਲਦੀ ਹੈ, ਤੇ ਫਿਰ ਸਰਕਾਰ ਉਹਦੇ ਉੱਪਰ ਐਨਓਸੀ ਦੀ ਕੰਡੀਸ਼ਨਾਂ ਕਿਉਂ ਲਗਾਉਂਦੀ ਹੈਗੀ ਹੈ?
ਫਿਰ ਜਦੋਂ ਇੱਕ ਵਾਰ ਲਗਾਈ ਹੈਗੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਖੁਦ ਆਪਣੀ ਗਲਤੀ ਦਾ ਅਹਿਸਾਸ ਵੀ ਹੋਇਆ ਕਿ ਇਹ ਨਹੀਂ ਸਹੀ ਹੋਇਆ। ਲੋਕਾਂ ਦੇ ਵਿੱਚ ਰੋਸ਼ ਆਇਆ, ਅਸੀਂ ਬਹੁਤ ਸਾਰਾ ਜੱਦੋ-ਜਹਿਦ ਕੀਤੀ, ਸੜਕਾਂ ਤੇ ਵੀ ਨਿਕਲੇ, ਜਾਮ ਵੀ ਹੋਏ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਉਹਨੂੰ ਹਟਾਇਆ ਗਿਆ ਹੈਗਾ ਵੈ। ਹੁਣ ਉਹਨੂੰ ਹੌਲੀ ਹੌਲੀ ਕਰਕੇ ਐਕਸਟੈਂਡ ਕਰਦੇ ਜਾ ਰਹੇ ਹੈ, ਜਦ ਕਿ ਇਹਦੀ ਕੋਈ ਜ਼ਰੂਰਤ ਨਹੀਂ ਹੈਗੀ। ਸਰਕਾਰ ਦਾ ਵੀ ਰੈਵਨਿਊ ਲਾਸ ਹੁੰਦਾ ਜੀ ਇਹਦੇ ਨਾਲ ਬਹੁਤ ਜ਼ਿਆਦਾ, ਔਰ ਇਹਦੇ ਨਾਲ ਨਾਲ ਆਮ ਲੋਕਾਂ ਨੂੰ, ਲੋਕਾਂ ਜਿਹੜੇ ਪ੍ਰਾਪਰਟੀ ਦੇ ਬਿਜ਼ਨਸ ਨਾਲ ਲੋਕ ਜੁੜੇ ਹੋਏ ਨੇ, ਕੋਈ ਟਾਈਲ ਵਾਲੇ ਹੈ, ਕੋਈ ਦਰਵਾਜ਼ੇ ਵਾਲੇ ਹੈ, ਕੋਈ ਪੇਂਟ ਵਾਲੇ ਹੈ, ਕੋਈ ਸੀਮੈਂਟ ਵਾਲੇ ਹੈ, ਈਵਨ ਕਿ ਚਾਹ ਦੀ ਰੇਹੜੀ ਵੀ ਲਗਾਉਂਦਾ ਬੰਦਾ ਸਾਡੇ ਪ੍ਰੋਜੈਕਟ ਦੇ ਉੱਪਰ। ਆਮ ਲੋਕਾਂ ਨੂੰ ਜਿਹੜੀ ਐਮਪਲੋਇਮੈਂਟ ਮਿਲਦੀ ਹੈ, ਉਹ ਰੀਅਲ ਸਟੇਟ ਦੇ ਸੈਕਟਰ ਤੋਂ ਮਿਲਦੀ ਹੈ। ਬਟ ਇਦਾਂ ਦੇ ਜਿਹੜੇ ਕਦਮ ਹੈਗੇ, ਉਹਦੇ ਨਾਲ ਪੰਜਾਬ ਦੇ ਵਿੱਚ ਐਮਪਲੋਇਮੈਂਟ ਘਟੀ ਹੈਗੀ ਹੈ ਔਰ ਕਾਫੀ ਸਾਰੇ ਬਿਲਡਰ ਜਿਹੜੇ ਹੈਗੇ ਉਹ ਪੰਜਾਬ ਛੱਡ ਕੇ ਕੋਈ ਰਾਜਸਥਾਨ ਜਾ ਕੇ ਪ੍ਰੋਜੈਕਟ ਲਗਾ ਰਿਹਾ, ਕੋਈ ਹਿਮਾਚਲ ਜਾ ਕੇ ਪ੍ਰੋਜੈਕਟ ਲਗਾ ਰਿਹਾ, ਕੋਈ ਹਰਿਆਣਾ ਜਾ ਕੇ ਪ੍ਰੋਜੈਕਟ ਲਗਾ ਰਿਹਾ। ਤੇ ਮੁੱਖ ਮੰਤਰੀ ਸਾਹਿਬ ਕਾਫੀ ਜਗ੍ਹਾ ਤੇ ਕੋਸ਼ਿਸ਼ ਕਰਦੇ ਆ ਵੀ ਆਪਾਂ ਬਾਹਰੋਂ ਇਨਵੈਸਟਮੈਂਟ ਲੈ ਕੇ ਆਈਏ, ਜਿਹੜੇ ਆਪਣੇ ਪੁੱਤ ਹੈਗੇ ਆ, ਜਿਹੜੇ ਤੁਹਾਡੇ ਕਮਾਊ ਪੁੱਤ ਹੈਗੇ ਨੇ, ਉਹਨਾਂ ਦਾ ਧਿਆਨ ਦਿੱਤਾ ਜਾਵੇ। ਅਸੀਂ ਤਾਂ ਇਹ ਗੁਜ਼ਾਰਿਸ਼ ਕਰਦੇ ਹਾਂ ਜੀ।
ਅਮਨ ਜੀ, ਕਹਿੰਦੇ ਨੇ ਕਿ ਬਿਲਡਰ ਭਾਈਚਾਰਾ ਜਿਹੜਾ ਹੈ ਇੱਕ ਤਰ੍ਹਾਂ ਦੇ ਮਰਨ ਦੇ ਕਗਾਰ ਦੇ ਉੱਤੇ ਤਾਂ, ਕਿਉਂਕਿ ਐਨਓਸੀਆਂ ਦਾ ਮੁੱਦਾ ਜਿਹੜਾ ਬਹੁਤ ਵੱਡਾ ਸੀ, ਸੰਘਰਸ਼ ਕਰਿਆ। ਹੁਣ ਕਿਆ ਲੱਗ ਰਿਹਾ ਜਿਹੜੇ ਬਿਲਡਰ ਭਾਈਚਾਰਾ ਪੰਜਾਬ ਛੱਡ ਕੇ ਕੋਈ ਹਿਮਾਚਲ ਜਾਂ ਹਰਿਆਣੇ ਮਾ ਆਪਣੇ ਪ੍ਰੋਜੈਕਟ ਲਾ ਰਿਹਾ, ਕਿਆ ਲੱਗ ਰਿਹਾ ਹੁਣ ਐਨਓਸੀ ਜਿਹੜੀ ਹੈ ਉਹਨਾਂ ਨੇ ਮੁੱਦਾ ਜਿਹੜਾ ਠੰਡਾ ਕਰਕੇ ਕਿਆ ਉਹ ਬਿਲਡਰ ਭਾਈਚਾਰੇ ਨੂੰ ਦੁਬਾਰਾ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਇਹ ਸਵਾਲ ਕਰਿਆ ਕਿ ਐਨ ਓ ਸੀ ਨੂੰ ਡਿਲੇ ਕਰਕੇ ਬਿਲਡਰ ਭਾਈਚਾਰੇ ਨੂੰ ਬੁਲਾਇਆ ਜਾ ਰਿਹਾ, ਮੈਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪਾਊਂਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਐਨ ਓ ਸੀ ਦੀ ਇਹ ਤਲਵਾਰ ਹੈ ਜਿਹੜੀ ਪੰਜਾਬੀਆਂ ਦੇ ਸਿਰ ਤੇ ਲਟਕਾਤੀ ਆਮ ਆਦਮੀ ਸਰਕਾਰ ਨੇ, ਇਹਨੂੰ ਚੱਕਣਾ ਚਾਹੀਦਾ, ਕਿਉਂਕਿ ਉਹਦੇ ਨਾਲ ਬਿਲਡਰ ਜੇ ਇਹ ਸੋਚਣਗੇ ਕਿ ਬਿਲਡਰ ਇਕੱਲਾ ਬਿਲਡਰ ਤੰਗ ਹੋ ਰਿਹਾ, ਤਾਂ ਬਿਲਡਰ ਨਹੀਂ ਤੰਗ ਹੋ ਰਿਹਾ। ਜਿੱਦਾਂ ਸੂਦ ਸਾਹਿਬ ਦੱਸ ਕੇ ਹਟੇ ਆ ਕਿ ਮੈਂ ਇਨ ਸ਼ਾਰਟ ਦੱਸ ਦਿੰਦਾ ਬਹੁਤੇ ਕੀਤੇ ਗਣਾ ਕਿ ਫਿਊਲ, ਜਿਹਨੂੰ ਆਪਾਂ ਤੇਲ ਕਹਿੰਦੇ ਨਾ, ਪੰਜਾਬ ਦਾ ਤੇਲ ਅੱਜ ਦੀ ਡੇਟ ਦੇ ਵਿੱਚ ਜਿਹੜਾ ਜਿਹੜੀ ਬਿਲਡਰ ਲਾਈਨ ਹੈ, ਜੋ ਰੈਵੀਨਿਊ ਸਰਕਾਰ ਨੂੰ ਜਾਂਦਾ ਉਹ ਬਿਲਡਰਾਂ ਦੇ ਥਰੂ ਜਾਂਦਾ ਤੇ ਸਰਕਾਰਾਂ ਅੱਗੇ ਆਪਣੇ ਉਵੇਂ ਖਰਚੇ ਕਰਦੀਆਂ। ਇਹਦੇ ਉੱਤੇ ਸੱਟ ਵੱਜੀ ਹੈ, ਜਿਹਦੇ ਕਰਕੇ ਅੱਜ ਪੰਜਾਬ ਸਰਕਾਰ ਨੂੰ ਵੀ ਸਮਝ ਨਹੀਂ ਆ ਰਿਹਾ। ਭਗਵੰਤ ਮਾਨ ਸਾਹਿਬ ਜਦ ਆਉਣਾ ਸੀ ਇਹਨਾਂ ਨੇ ਸਰਕਾਰ ਦੇ ਵਿੱਚ, ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਦਾ ਕਰਜ਼ਾ ਤਾਰਾਂਗੇ। ਮੈਂ ਉਦੋਂ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਤਾਰਨਾ ਤਾਂ ਬਹੁਤ ਬੜੀ ਗੱਲ ਹੈ, ਜੇ ਇਹ ਅੱਗੇ ਨੂੰ ਰੁਪਈਆ ਲੈਣ ਨਾ ਤਾਂ ਹੀ ਬਹੁਤ ਹੈ। ਜੋ ਸਾਡੇ ਸੁਣਨ ਚ ਆਇਆ ਕਿ ਡੇਢ ਲੱਖ ਕਰੋੜ ਦਾ ਕਰਜ਼ਾ ਇਹ ਚੁੱਕ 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 ਲਿਆ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ। ਜਿਹੜੀ ਸਪੀਡ ਨਾਲ ਇਹ ਕਰਜ਼ਾ ਚੱਕ ਰਹੇ ਆ, ਸੱਤਰ ਸਾਲ ਦੇ ਰਿਕਾਰਡ ਨੂੰ ਤੋੜ ਕੇ ਸਾਹ ਲੈਣਗੇ। ਤੇ ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ, ਜਿੱਦਾਂ ਸੂਦ ਜੀ ਨੇ ਕਿਹਾ ਕਿ ਤੁਹਾਡੇ ਕਮਾਊ ਪੁੱਤ, ਆਪਣੇ ਕਮਾਊ ਪੁੱਤਾਂ ਦਾ ਕਤਲ ਨਾ ਕਰੋ, ਨਾ ਇਹਨਾਂ ਨੂੰ ਦੱਬੋ, ਕਿਉਂਕਿ ਕਿਤੇ ਨਾ ਕਿਤੇ ਨੁਕਸਾਨ ਤੁਹਾਡਾ ਹੋ ਰਿਹਾ। ਸਾਡੇ ਵਰਗਾ ਫੇਰ ਕਿਤੇ ਨਾ ਕਿਤੇ ਜਾ ਕੇ ਬਾਹਰ ਜਾ ਕੇ ਜਿਹਨੇ ਕੰਮ ਕਰਨਾ, ਜਿਹੜਾ ਆਪਣੇ ਦਸਾਂ ਨੌਹਾਂ ਦੇ ਕਿਰਤ ਕਮਾਈ ਕਰਨੀ ਜਾਣਦਾ, ਕੋਈ ਗੱਲ ਨਹੀਂ। ਜੇ ਪੰਜਾਬ ਚੋਂ ਭਜਾਉਣਾ ਚਾਹੁੰਦੇ ਤਾਂ ਵੈਸੇ ਹੀ ਕਹਿ ਦੇਣ ਵੀ ਤੁਸੀਂ ਭਾਜੋ ਯਾਰ, ਇੱਥੇ ਨਹੀਂ ਆਪਾਂ ਨੇ ਕਰਨਾ ਕੁਝ ਵੀ, ਤਾਂ ਆਪਾਂ ਛੱਡ ਦਾਂਗੇ, ਉਹਦੇ 'ਚ ਕੋਈ ਚੱਕਰ ਨਹੀਂ। ਪਰ ਜਿਹੜੀ ਤੂੰ ਤੁਸੀਂ ਆ ਐਨ ਓ ਸੀ ਵਾਲੀ ਗੱਲ ਕਰ ਰਹੇ ਆ, ਐਨ ਓ ਸੀ ਦਾ ਡਰਾਮਾ ਹੈ ਕਿ ਛੇ ਮਹੀਨੇ ਹੋਰ ਵਧਾਤੇ ਜੀ। ਜੇ ਤੁਹਾਡੇ ਕੋਲ ਇੰਨੀ ਪਾਵਰ ਹੈਗੀ ਹੈ ਕਿ ਤੁਸੀਂ ਐਨ ਓ ਸੀ ਲਾ ਸਕਦੇ ਆ, ਫਿਰ ਉਹ ਤੋਂ ਬਾਅਦ ਤੁਸੀਂ ਉਹਨੂੰ ਚੱਕ ਸਕਦੇ ਆ ਤਾਂ ਉਹਨੂੰ ਚੰਗੇ ਤਰੀਕੇ ਨਾਲ ਹੀ ਚੱਕ ਦਿਓ। ਆਹ ਛੇ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਗਲਤ ਹੈ।
ਇੱਕ ਜਿਹੜਾ ਪਿੰਡਾਂ ਦੀ ਰਜਿਸਟਰੀਆਂ ਦਾ ਮੁੱਦਾ ਤਾਂ ਬਹੁਤ ਵੱਡਾ ਮੁੱਦਾ ਤਾਂ ਉਹ ਮੇਰੇ ਖਿਆਲ ਕਈ ਸਾਲਾਂ ਤੋਂ ਜਿਹੜਾ ਬੰਦ ਸੀ।
ਜੀ ਜੀ
ਹੁਣ ਜਿਹੜੇ ਆ ਉਹ ਰਜਿਸਟਰੀਆਂ ਵੀ ਜਿਹੜੀਆਂ ਨੇ ਇੱਕ ਅਗਸਤ ਤੱਕ ਜਿਹੜੀਆਂ ਖੋਲ ਦਿੱਤੀਆਂ, ਕਿ ਲੱਗ ਨਹੀਂ ਰਿਹਾ ਇਹ ਜਿਹੜਾ ਰਜਿਸਟਰੀਆਂ ਦਾ ਮੁੱਦਾ ਹੈ ਪਿੰਡਾਂ ਦੀਆਂ ਦਾ ਬਿਲਕੁਲ ਖਤਮ ਹੋਣਾ ਚਾਹੀਦਾ, ਕਿਉਂਕਿ ਛੋਟੇ ਛੋਟੇ ਗਰੀਬ ਪਰਿਵਾਰ ਪਿੰਡਾਂ ਦੇ ਵਿੱਚ ਰਹਿੰਦੇ ਨੇ, ਕਿਸੇ ਨੇ ਆਪਣਾ ਵਿਆਹ ਕਰਨਾ ਹੈ ਬੇਟੀ ਦਾ, ਕਿਸੇ ਨੇ ਬੇਟੇ ਦਾ ਕਰਨਾ, ਕਿਸੇ ਨੇ
ਅਸਲ ਦੇ ਵਿੱਚ, ਸੌਰੀ ਮੈਂ ਥੋੜਾ ਸਵਾਲ ਕੱਟਤੇ ਆ, ਅਸਲ ਦੇ ਵਿੱਚ ਨਾ ਪਹਿਲਾਂ ਸਿਰਫ ਕਿਸਾਨ ਫਾਹੇ ਲਾ ਕੇ ਮਰਦਾ ਹੁੰਦਾ ਸੀ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਚੀਜ਼ਾਂ ਰਾਸ ਨਹੀਂ ਆਈਆਂ ਕਿ ਕਿਸਾਨ ਹੀ ਕਾਹਤੇ ਮਰਦਾ, ਮਜ਼ਦੂਰ ਬਜ਼ਦਾਰ ਜੇ ਵੀ ਮਰਨੇ ਚਾਹੀਦੇ, ਬਾਕੀ ਹੋਰ ਕਿੱਤੇ ਆ ਉਹਨਾਂ ਨੂੰ ਵੀ ਮਰਨਾ ਚਾਹੀਦਾ।
ਹੂੰ
ਜਿਹੜਾ ਆਮ ਗਰੀਬ ਬੰਦਾ ਜਿਹਦੇ ਕੋਲ ਦੋ ਮਰਲੇ ਚਾਰ ਮਰਲੇ ਜਗ੍ਹਾ ਹੈਗੀ, ਜਿਹਨੇ ਸੋਚ ਕੇ ਕਦੇ ਲੱਤੀ ਦੀ ਕਿ ਮੇਰੀ ਧੀ ਦਾ ਵਿਆਹ ਹੋਊਗਾ, ਮੇਰੇ ਮੁੰਡੇ ਨੂੰ ਮੈਂ ਡਾਕਟਰੀ ਕਰਾਊਂਗਾ, ਉਸ ਟਾਈਮ ਇਹਨੂੰ ਵੇਚ ਦੂੰਗਾ, ਤੇ ਅੱਜ ਉਹਨਾਂ ਦੀ ਉਹਨਾਂ ਨੂੰ ਮਾਲਕਾਂ ਨੂੰ ਬੈਠੇ ਬੈਠੇ ਕਿਰਾਏਦਾਰ ਕਰਤੇ ਆ ਇਹਨਾਂ ਨੇ, ਤੇ ਉਹ ਲੋਕ ਵੀ ਮਰਨਾ ਸ਼ੁਰੂ ਹੋ ਗਏ। ਤੇ ਸਰਕਾਰ ਦੀ ਮੈਨੂੰ ਨਾ ਤਾਂ ਨੀਤ ਦੀ ਸਮਝ ਆਉਂਦੀ ਹੈ, ਨਾ ਨੀਅਤ ਦੀ ਸਮਝ ਆਉਂਦੀ ਹੈ, ਨਾ ਨੀਤੀ ਦੀ ਸਮਝ ਆਉਂਦੀ ਹੈ।
ਹੂੰ
ਤੇ ਇਹ ਬਹੁਤ ਮਾੜੀ ਚੀਜ਼ ਹੈ, ਇਹਨਾਂ ਨੂੰ ਸੋਚਣਾ ਪੈਣਾ ਇਹਨਾਂ ਚੀਜ਼ਾਂ ਤੇ। ਇਸ ਚੀਜ਼ ਦਾ ਰਿਜ਼ਲਟ ਇਹ ਐਮਪੀ ਦੇ ਇਲੈਕਸ਼ਨਾਂ 'ਚ ਵੀ ਲੈ ਚੁੱਕੇ ਆ, ਠੀਕ ਹੈ। ਤੇ ਜਿਹੜੇ ਕਹਿੰਦੇ ਸੀ ਕਿ ਅਸੀਂ ਤੇਰਾਂ ਜਿੱਤਾਂਗੇ ਪੂਰੀਆਂ, ਤੇ ਉਹ ਤਿੰਨੇ ਰਹਿ ਗਏ, ਠੀਕ ਹੈ। ਸਾਡੇ ਇੱਥੇ ਬਹੁਤ ਮਾਣਯੋਗ ਸਾਡੇ ਕੰਗ ਕੰਗ ਸਾਹਿਬ ਜਿਹੜੇ ਜਿੱਤੇ ਆ, ਤੇ ਸਾਡੇ ਖਰੜ ਹਲਕੇ 'ਚੋਂ ਹਾਰ ਕੇ ਗਏ ਆ, ਠੀਕ ਹੈ। ਜਿਹੜਾ ਸਾਡਾ ਐਮਪੀ ਹੈ ਜੇ ਸਾਡੇ ਹਲਕੇ 'ਚੋਂ ਹਾਰ ਕੇ ਗਿਆ ਤਾਂ ਉਸ ਚੀਜ਼ ਬੇਸ਼ੱਕ ਅਸੀਂ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ, ਸਪੋਰਟ ਕਰਦੇ, ਪਰ ਅਸੀਂ ਚਾਹੁੰਦੇ ਸਾਡੇ ਹਲਕੇ 'ਚੋਂ ਕਿਉਂ ਹਾਰਿਆ। ਅਸੀਂ ਐਨਲਾਈਜ਼ ਕੀਤਾ, ਮੋਹਾਲੀ 'ਚੋਂ ਵੀ ਹਾਰਿਆ, ਕਿਉਂ ਹਾਰਿਆ? ਕਿਉਂਕਿ ਇੱਥੇ ਲੋਕਾਂ ਦੇ ਜਿਨ੍ਹਾਂ ਦੇ ਰੁਜ਼ਗਾਰ ਗਏ ਉਹਨਾਂ ਨੇ ਇਹਨਾਂ ਦੀ ਫੱਟੀ ਪੂੰਝ ਕੇ ਭੇਜਿਆ ਇਹਨਾਂ ਨੂੰ, ਤੇ ਆਹ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਮਾੜਾ ਹਾਲ ਹੋ ਜਾਊਗਾ, ਇਹਨਾਂ ਨੂੰ ਵੀ ਦਿਖਦਾ। ਤਾਂ ਹੀ ਇਹ ਛੇ ਛੇ ਮਹੀਨੇ ਆਪਣੇ ਆਪ ਨੂੰ ਵੈਂਟੀਲੇਟਰ ਤੇ ਲਾਇਆ ਹੋਇਆ ਇਹਨਾਂ ਨੇ, ਬਿਲਡਰਾਂ ਨੂੰ ਜਾਂ ਲੋਕਾਂ ਨੂੰ ਨਹੀਂ ਲਾਇਆ, ਹੁਣ ਲੋਕਾਂ ਨੇ ਲਾ ਤਿਆ ਇਹਨਾਂ ਨੂੰ ਵੈਂਟੀਲੇਟਰ ਤੇ।
ਹੂੰ ਬਿਲਕੁਲ ਤੁਸੀਂ ਕਹਿ ਰਹੇ ਹੋ ਸਰਕਾਰ ਨੂੰ ਵੈਂਟੀਲੇਟਰ ਤੇ ਲਾਤੇ ਤਾਂ ਹੀ ਛੇ ਛੇ ਮਹੀਨੇ ਦੀ ਜਿਹੜੀ ਹੈ ਅੱਗੇ ਵਧਾ ਰਹੇ ਨੇ, ਪਿੰਡਾਂ ਦੀਆਂ ਰਜਿਸਟਰੀਆਂ ਜਿਹੜੀਆਂ ਖੋਲ ਦਿੱਤੀਆਂ ਗਈਆਂ ਨੇ।
ਜੀ
ਪਰ ਜੇ ਆਪਾਂ ਇੱਕ ਗੱਲ ਕਰੀਏ, ਜਿੱਥੇ ਐਡਾ ਕੁਝ ਖੋਲ ਦਿੱਤਾ ਹੈ, ਜਿਹੜੇ ਗਰੀਬ ਲੋਕ ਹੈ ਕਈ ਪਿੰਡਾਂ 'ਚ ਨਹੀਂ ਰਹਿਣਾ ਚਾਹੁੰਦੇ, ਸ਼ਹਿਰਾਂ ਦੇ ਵਿੱਚ ਵਨ ਬੀ ਐਚ ਕੇ ਜਿਹੜੇ ਫਲੈਟ ਤੇ ਉਹ ਆਮ ਗਰੀਬਾਂ ਖਾਤਰ ਫਲੈਟ ਤੇ, ਕਿਉਂਕਿ ਉਹਨਾਂ ਦੀ ਪਹੁੰਚ ਦੇ ਵਿੱਚ ਤੇ ਵੀਹ ਲੱਖ ਪੱਚੀ ਲੱਖ ਤੱਕ ਦੇ ਵਨ ਬੀ ਐਚ ਕੇ ਜਿਹੜੇ ਫਲੈਟ ਉਹਨਾਂ ਨੂੰ ਰਹਿਣ ਲਈ ਮਿਲ ਜਾਂਦੇ ਤੇ ਘਰ ਦੀ ਛੱਤ ਤੇ, ਕਿਤੇ ਉਹ ਲੋਕ ਜਿਹੜੇ ਨੇ ਅੱਜ ਰੁਲ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੋ ਬੰਦ ਕਰਤੀ ਸਰਕਾਰ ਨੇ?
ਇੱਥੇ ਵੀ ਤੁਹਾਨੂੰ ਦੱਸ ਦਵਾਂ ਡੇਵਿਡ ਜੀ, ਮੇਰੇ ਵੀਰ ਨੇ ਸੂਦ ਸਾਹਿਬ ਨੇ ਪਹਿਲਾਂ ਕਿਹਾ ਆ, ਤੁਸੀਂ ਵੀ ਉਹੀ ਰੇਟ ਕਹਿ ਤਾ ਵੀਹ ਬਾਈ ਲੱਖ, ਵੀਹ ਬਾਈ ਲੱਖ। ਇਹ ਤਾਂ ਨਾ ਸਾਡੀ ਆਦਤ ਬਣ ਚੁੱਕੀ ਕਿ ਅਸੀਂ ਪਿਛਲੀ ਚੀਜ਼ ਨੂੰ ਭੁੱਲ ਕੇ ਨਵੀਂ ਦੇ ਵਿੱਚ ਜੀਣਾ ਸ਼ੁਰੂ ਕਰ ਦਿੰਦੇ ਹਾਂ। ਜਦ ਇਹਨਾਂ ਤੋਂ ਪਹਿਲਾਂ ਕੋਈ ਵੀ ਸਰਕਾਰ, ਚਾਹੇ ਕਾਂਗਰਸ ਦੀ ਚਾਹੇ ਅਕਾਲੀਆਂ ਦੀ, ਉਦੋਂ ਵੀਹ ਬਾਈ ਲੱਖ ਨੂੰ ਕੋਈ ਨਹੀਂ ਸੀ ਲੈਂਦਾ ਵਨ ਬੀ ਐਚ ਕੇ। ਸਮਝੋ ਇਹ ਮਜਬੂਰੀ ਬਣ ਗਈ ਵੀ ਵਨ ਬੀ ਐਚ ਕੇ ਵੀਹ ਬਾਈ ਲੱਖ ਨੂੰ ਲੈਣਾ, ਕਿਉਂਕਿ ਸਰਕਾਰ ਨੇ ਖਰਚੇ ਹੀ ਇੰਨੇ ਵਧਾਤੇ, ਠੀਕ ਹੈ। ਉਦੋਂ ਤੇਰਾਂ ਚੌਦਾਂ ਲੱਖ ਰੁਪਏ ਨੂੰ ਮਸਾਂ ਵਿਕਦਾ ਹੁੰਦਾ ਸੀ ਫਲੈਟ, ਠੀਕ ਹੈ, ਤੇ ਉਹਦੇ ਵਿੱਚ ਵੀ ਬਿਲਡਰ ਕੁਛ ਨਾ ਕੁਛ ਆਪਣੇ ਲਈ ਵੀ ਬਚਾਉਂਦਾ ਸੀ ਤੇ ਆਪਣੇ ਨਾਲ ਦੇ ਜਿਹੜੇ ਸਟਾਫ ਹੈ ਉਹਨਾਂ ਲਈ ਵੀ ਕਰਦਾ ਸੀ। ਅੱਜ ਵੀਹ ਬਾਈ ਲੱਖ ਰੁਪਏ ਨੂੰ ਵੀ ਬਿਲਡਰ ਬਣਾ ਕੇ ਵੇਚ ਨਹੀਂ ਸਕ ਰਿਹਾ। ਕਾਰਨ ਉਹਦਾ ਇਹੀ ਹੈ ਕਿ ਮਹਿੰਗਾਈ ਇੰਨੀ ਵੱਧ ਚੁੱਕੀ ਹੈ। ਇਹਨਾਂ ਨੂੰ ਸੋਚਣਾ ਪੈਣਾ ਇਸ ਚੀਜ਼ ਬਾਰੇ। ਰੇਤੇ ਦੇ ਰੇਟ ਅਸਮਾਨ ਨੂੰ ਪਹੁੰਚ ਗਏ, ਬਜਰੀ ਦੇ ਰੇਟ ਅਸਮਾਨ ਨੂੰ ਪਹੁੰਚ ਗਏ, ਟੈਕਸ ਇਹੋ ਜਿਹੇ ਲਾਤੇ ਸੀਮੈਂਟ ਦੀਆਂ ਕੰਪਨੀਆਂ ਦੇ ਉੱਤੇ ਕਿ ਹਿਮਾਚਲ 'ਚ ਰੇਟ ਹੋਰ ਹੈ ਤੇ ਸਾਡੇ ਪੰਜਾਬ ਦੇ ਵਿੱਚ ਕੁਝ ਹੋਰ ਹੈ। ਇਹ ਸਾਡੇ ਨਾਲ ਵਿਤਕਰਾ ਪਹਿਲਾਂ ਤਾਂ ਸੈਂਟਰ ਕਰਦੀ ਹੁੰਦੀ ਸੀ, ਹੁਣ ਤਾਂ ਸਾਡੇ ਵਾਲੀ ਲੱਗੇ ਕਰਨ, ਤੇ ਇਹ ਪੰਜਾਬ ਬਚੂਗਾ ਕਿਵੇਂ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ।
ਨਹੀਂ, ਜਿਹੜੇ ਮੈਂ ਆਹੀ ਮੇਰਾ ਸਵਾਲ ਆ ਤਾਂ ਅਮਨ ਜੀ ਕਿ ਕਿਆ ਜਿਹੜੇ ਸਰਕਾਰ ਨੇ ਵਨ ਬੀ ਐਚ ਕੇ ਜਿਹੜੇ ਫਲੈਟ ਹੈ ਉਹ ਬੈਨ ਕਰ ਦਿੱਤੇ ਪੰਜਾਬ ਦੇ ਵਿੱਚ?
ਮੈਂ ਆਹੀ ਤੁਹਾਨੂੰ ਜਵਾਬ ਦੇ ਕੇ ਹਟਿਆ, ਤੁਸੀਂ ਸਮਝ ਨਹੀਂ ਪਾਏ ਕਿ ਆਮ ਆਦਮੀ ਦੀ ਪਾਕਟ ਫਰੈਂਡਲੀ ਤਾਂ ਉਦੋਂ ਤੇ ਜਦੋਂ ਚੌਦਾਂ ਲੱਖ ਰੁਪਏ 'ਚ ਸੀ, ਵੀਹ ਬਾਈ ਲੱਖ ਰੁਪਏ ਵਾਲੇ ਨੂੰ ਤੁਸੀਂ ਆਮ ਆਦਮੀ ਕਿਵੇਂ ਕਹਿ ਸਕਦੇ ਆ?
ਹਾਂ, ਨਹੀਂ, ਹੁਣ ਹੁਣ ਉਹ ਖੁੱਲਣੇ ਨਹੀਂ ਚਾਹੀਦੇ ਜਿਹੜੇ ਆਮ ਹਜੇ ਵੀ ਲੋਕ ਲੈਣੇ ਨੂੰ ਤਿਆਰ ਹੈ?
ਬਿਲਕੁਲ, ਮੈਂ ਤਾਂ ਕਹਿੰਦਾ ਜੀ ਬਿਲਕੁਲ ਖੁੱਲ੍ਹਣੇ ਚਾਹੀਦੇ, ਪਰ ਉਹਦੇ ਨਾਲ ਨਾਲ ਇਹਨਾਂ ਨੂੰ ਰੇਤੇ ਬਜਰੀ ਦੇ ਰੇਟ ਪਰ ਵੀ ਗੌਰ ਕਰਨੀ ਚਾਹੀਦੀ ਹੈ। ਜਿਹੜੀ ਇਹ ਰਿਸ਼ਵਤਾਂ ਵੱਧ ਗਈਆਂ, ਚਾਹੇ ਉਹ ਬਿਜਲੀ ਵਿਭਾਗ 'ਚ ਵੱਧ ਗਈਆਂ, ਚਾਹੇ ਕਮੇਟੀ ਆਫਿਸਾਂ ਦੇ ਵਿੱਚ ਵੱਧ ਗਈਆਂ, ਉਹਨਾਂ ਪਰ ਵੀ ਧਿਆਨ ਕਰਨਾ ਚਾਹੀਦਾ।
ਨਹੀਂ, ਜਿਹੜੇ ਰਿਸ਼ਵਤ ਦੇ ਖਿਲਾਫ ਤਾਂ ਹੁਣ ਖਰੜ ਦੇ ਵਿੱਚ ਆਏ ਤੇ ਕਈ ਉਰੇ ਆਪਣੇ ਜੇ ਗੱਲ ਕਰੀਏ ਉਹਨਾਂ ਨੂੰ ਵੀ ਜਿਹੜਾ ਸਸਪੈਂਡ ਕਰਕੇ ਦੂਰ ਦੂਰ ਭੇਜਤੇ ਆ।
ਚਲੋ ਛੱਡੋ, ਹੁਣ ਮੈਂ ਤੁਹਾਨੂੰ ਕਿਆ ਕਿਆ ਕਹਾਂ ਜੀ, ਠੀਕ ਹੈ ਨਾ?
ਹੂੰ ਹੂੰ
ਵਕਤੋਂ ਖੁੰਝੀ ਬਾਂਦਰੀ ਗਾਵੇ ਆਲ ਬਤਾਲ, ਉਹ ਕੰਮ ਹੈ। ਹੁਣ ਛੱਡੋ ਇਹਨਾਂ ਚੀਜ਼ਾਂ ਨੂੰ, ਸਭ ਨੂੰ ਪਤਾ ਉਰੇ ਕਿਆ ਹੋਇਆ। ਜਿਹੜੇ ਚਲੋ ਛੱਡੋ, ਹੋਰ ਲੋਕਾਂ ਦੇ ਤਾਂ ਆਪਾਂ ਕੰਮ ਦੀ ਗੱਲੇ ਨਹੀਂ ਕਰਦੇ, ਜਿਹੜੇ ਉਦਣ ਇਹਨਾਂ ਨੂੰ ਲੋਕ ਮਿਲੇ ਆ, ਉਹ ਵੀਡੀਓ ਆਨਲਾਈਨ ਪਈਆਂ ਸਾਰੀਆਂ। ਨਾਲ ਦੀ ਨਾਲ ਸੀਐਮ ਸਾਹਿਬ ਮਾਣਯੋਗ ਕਹਿੰਦੇ ਰਹੇ ਕਿ ਡੀਸੀ ਸਾਹਿਬ ਨਾਲ ਗੱਲ ਕਰ ਲਓ, ਆ ਸਾਡੇ ਐਸਡੀਐਮ ਸਾਹਿਬ ਖੜੇ, ਇਹਨਾਂ ਨਾਲ ਗੱਲ ਕਰ ਲਓ, ਉਹ ਬੰਦਿਆਂ ਨੂੰ ਬੁਲਾਓ, ਉਹਨਾਂ ਨੂੰ ਲੱਭੋ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੰਮ ਹੋ ਗਿਆ।
ਹੂੰ
ਉਹ ਸਾਹਿਬ ਵਿਚਾਰੇ ਐਂ ਫਿਰ ਰਹੇ, ਮੈਨੂੰ ਮਿਲੇ ਤਹਿਸੀਲ 'ਚ, ਉਹ ਕਹਿੰਦੇ ਬਾਈ ਸਾਨੂੰ ਮੁੜ ਕੇ ਕਿਸੇ ਨੇ ਪੁੱਛਿਆ ਨਹੀਂ, ਸੀਐਮ ਸਾਹਿਬ ਨਾਲੋਂ ਜ਼ਿਆਦਾ ਕਾਹਲੇ ਸਾਡੇ ਅਫਸਰ ਤੇ ਜਾਣ ਨੂੰ। ਜਿੱਦਾਂ ਹੀ ਸੀਐਮ ਸਾਹਿਬ ਗਏ, ਨਾਲੇ ਉਹ ਵੀ ਆਪਣੀ ਗੱਡੀਆਂ 'ਚ ਬੈਠੇ ਲੰਘ ਗਏ।
ਅਮਨ ਜੀ, ਜਿਸ ਤਰ੍ਹਾਂ ਹੁਣ ਤੁਸੀਂ ਐਨਓਸੀ ਦੇ ਮੁੱਦੇ ਨੂੰ ਲੈ ਕੇ ਸੰਘਰਸ਼ ਕੀਤਾ, ਕਿਆ ਤੁਸੀਂ ਰਜਿਸਟਰੀਆਂ ਜਿਹੜੀਆਂ ਪੱਕੀ ਤੌਰ ਤੇ ਖੁੱਲਣ ਪੰਜਾਬ ਦੇ ਵਿੱਚ ਪਿੰਡਾਂ ਦੀਆਂ ਜਾਂ ਵਨ ਬੀ ਐਚ ਕੇ ਫਲੈਟ ਬਣਨ, ਇਹਦੇ ਵਾਸਤੇ ਵੀ ਕੋਈ ਸੰਘਰਸ਼ ਉਲੀਕੋਗੇ, ਲਿਖੋਗੇ, ਕਿਆ ਕਰੋਗੇ?
ਜੀ। ਆਪਾਂ ਸੰਘਰਸ਼ ਦੀ ਗੱਲ ਬਾਅਦ 'ਚ ਕਰਦੇ ਹਾਂ, ਪਰ ਇੱਕ ਬੇਨਤੀ ਹੈ ਕਿ ਜਿਹੜਾ ਇੱਕ ਇਲਾਕਾ ਪ੍ਰੋਪਰ ਚੰਨਹਿਤ ਹੋ ਗਿਆ, ਚੰਨਹਿਤ ਸਮਝਦੇ, ਜਿਹਦੀ ਇੱਕ ਨਿਸ਼ਾਨਦੇਹੀ ਹੋ ਗਈ ਕਿ ਇਹ ਕਮੇਟੀ ਦਾ ਏਰੀਆ ਸਮਝੋ, ਉਹਦੇ ਵਿੱਚ ਜੇ ਕਿਸੇ ਬਿਲਡਰ ਨੇ ਆਪਣੇ ਕਿੱਲੇ ਦੀ ਫੀਸ ਜੋ ਚੌਂਤੀ ਪੈਂਤੀ ਲੱਖ ਰੁਪਇਆ ਚੱਲਦੀ ਆ ਉਹ ਭਰਤੀ ਆ, ਤੀਹ ਫੁੱਟ ਦਾ ਇਹਨਾਂ ਦਾ ਸੜਕ ਦਾ ਹੈਗਾ ਉਹ ਉਹਨਾਂ ਨੇ ਕਰਤਿਆ, ਤਾਂ ਉਹਨੂੰ ਬੜੇ ਈਜ਼ੀ ਵੇ ਦੇ ਵਿੱਚ ਇਹਨਾਂ ਨੂੰ ਪਾਸ ਕਰਨਾ ਚਾਹੀਦਾ, ਠੀਕ ਹੈ।
ਹੂੰ ਹੂੰ
ਪਿੰਡਾਂ ਦੇ ਵਿੱਚ ਆਪਣੇ ਆਪ ਜਿਹੜੀ ਖਰੀਦ ਫਰੋਖਤ ਆ ਉਹ ਘੱਟ ਜੂਗੀ। ਜਦ ਇੱਥੇ ਜਗ੍ਹਾ ਨਹੀਂ ਮਿਲਦੀ ਤਾਂ ਲੋਕ ਪਿੰਡਾਂ ਵੱਲ ਨੂੰ ਰੁੱਖ ਕਰਦੇ, ਤੇ ਪਿੰਡਾਂ ਦੇ ਵਿੱਚ ਜਦ ਅਗਲਾ ਖੇਤਾਂ 'ਚ ਕਲੋਨੀ ਕੱਢ ਦਿੰਦਾ, ਫਿਰ ਇਹਨਾਂ ਨੂੰ ਅਥਰਾਈਜ਼ਡ ਦਿਖਣ ਲੱਗ ਜਾਂਦੇ। ਜਿਹੜੀ ਇੱਕ ਅਥਰਾਈਜ਼ਡ ਹੋ ਸਕਦੀ ਹੈ ਚੀਜ਼, ਉਹਨੂੰ ਤਾਂ ਅਥਰਾਈਜ਼ਡ ਕਰਨਾ ਚਾਹੀਦਾ ਨਾ ਸਰਕਾਰ ਨੂੰ। ਇਹ ਤਾਂ ਐਂ ਵੀ ਨਾ ਉੱਧਰੋਂ ਡੱਕਾ ਤੋੜਦੇ ਆ, ਜਿਹੜਾ ਕਰਨੇ ਨੂੰ ਚਾਹੁੰਦਾ ਉਹਨਾਂ ਨੂੰ ਵੀ ਰੋਕ ਲੈਂਦੇ ਆ।
ਹੂੰ
ਦੋ ਮਿੰਟ ਮੈਂ ਵੀ।
ਲਾਸਟ ਦੇ ਵਿੱਚ ਕੀ ਕਹੋਗੇ ਤੁਸੀਂ ਜਿਹੜਾ?
ਹਾਂ ਸਰ, ਮੈਂ ਜਿਹੜੇ ਤੁਹਾਡੇ ਦੋ ਪੁਆਇੰਟ ਤੁਸੀਂ ਗੱਲ ਕਰ ਰਹੇ ਸੀਗੇ ਕਿ ਇਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਨਾ, ਉਹਦੇ ਵਿੱਚ ਕੀ ਸੀ, ਜੇ ਕੋਈ ਪਲਾਟ ਜਾਂ ਹਾਊਸ ਓਨਰ ਹੈ, ਚਾਹੇ ਉਹਦੇ ਕੋਲ ਐਗਰੀਕਲਚਰ ਜਗ੍ਹਾ ਹੈ, ਚਾਹੇ ਕੋਈ ਇੰਡਸਟਰੀਅਲ ਹੈ, ਉਹ ਰੈਗੂਲਾਈਜੇਸ਼ਨ ਦੀ ਫੀਸ ਜਮ੍ਹਾਂ ਕਰਾ ਦਿੰਦਾ ਸੀਗਾ, ਉਹਨੂੰ ਐਨਓਸੀ ਇਸ਼ੂ ਹੋ ਜਾਂਦੀ ਸੀਗੀ, ਠੀਕ ਹੈ।
ਹੂੰ
ਇਸ ਤੋਂ ਪਹਿਲਾਂ ਦੀ ਗਵਰਨਮੈਂਟ ਦੇ ਵਿੱਚ ਹੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਸੇਮ ਚੀਜ਼ ਨੂੰ ਦੁਬਾਰਾ ਐਪਲੀਕੇਬਲ ਕੀਤਾ ਜਾਵੇ।
ਮੈਂ ਇੱਕ ਵਾਰ ਰਿਪੀਟ ਕਰ ਦਿੰਦਾ, ਇਸ ਤੋਂ ਪਹਿਲਾਂ ਜਿਹੜੀ ਗਵਰਨਮੈਂਟ ਸੀ, ਉਹਦੇ ਵਿੱਚ ਇਹ ਸੀਗਾ ਕਿ ਜੇ ਕਿਸੇ ਕੋਲ ਇੰਡਸਟਰੀਅਲ ਜਾਂ ਐਗਰੀਕਲਚਰ ਪਲਾਟ ਹੈਗਾ ਵੈ, ਉਹ ਅਗਰ ਰੈਗੂਲਾਈਜੇਸ਼ਨ ਦੀ ਫੀਸ ਜਮ੍ਹਾਂ ਕਰਾ ਦਿੰਦਾ ਵੈ, ਜਿਹਨੂੰ ਆਪਾਂ ਚੇਂਜ ਆਫ ਲੈਂਡ ਯੂਜ਼ ਬੋਲਦੇ ਹਾਂ, ਤਾਂ ਉਹਨੂੰ ਐਨਓਸੀ ਮਿਲ ਜਾਂਦੀ ਸੀਗੀ, ਠੀਕ ਹੈ ਜੀ। ਤਾਂ ਉਹ ਪਾਲਿਸੀ ਜਿਹੜੀ ਹੈ, ਉਹ ਦੁਬਾਰਾ ਤੋਂ ਇੰਪਲੀਮੈਂਟ ਕੀਤੀ ਜਾਵੇ। ਦੂਸਰੀ ਗੱਲ, ਜਿਹੜੀ ਨਵੀਂ ਪਾਲਿਸੀ ਬਣ ਰਹੀ ਹੈ ਹਾਊਸਿੰਗ ਦੀ, ਉਹਦੇ ਵਿੱਚ ਸੌ ਗਜ ਤੋਂ ਨੀਚੇ ਦੇ ਫਲੈਟ ਅਲਾਉ ਕੀਤੇ ਜਾਣ। ਉਹਦੇ ਸਰਕਾਰ ਨੂੰ ਕੋਈ ਇਤਰਾਜ਼ ਹੋਣਾ ਨਹੀਂ ਚਾਹੀਦਾ, ਚਾਹੇ ਉਹ ਪੰਜਾਹ ਗਜ ਦੇ ਬਣਾਏ, ਚਾਹੇ ਸੱਠ ਗਜ ਦੇ ਬਣਾਏ, ਕਿਉਂਕਿ ਬਣਾਉਣ ਵਾਲੇ ਨੂੰ ਵੀ ਪਤਾ ਮੇਰੀ ਕਾਸਟ ਕੀ ਹੈ ਔਰ ਖਰੀਦਣ ਵਾਲੇ ਨੂੰ ਵੀ ਪਤਾ ਕਾਸਟ ਕੀ ਹੈ, ਔਰ ਸਰਕਾਰ ਨੂੰ ਜੋ ਵੀ ਉਹਨਾਂ ਦਾ ਰੈਵਨਿਊ ਬਣਦਾ ਵੈ, ਉਹ ਸਰਕਾਰ ਨੂੰ ਉਹ ਵੀ ਮਿਲਦਾ ਹੀ ਹੈ। ਤਾਂ ਇਹਦੇ ਵਿੱਚ ਕੋਈ ਗਲਤ ਵੀ ਨਹੀਂ ਹੈਗਾ ਜਾਂ ਕੋਈ ਇਲੀਗਲ ਵੀ ਨਹੀਂ ਹੈਗਾ।
ਸੂਦ ਸਾਹਿਬ, ਤੁਸੀਂ ਜਿਹੜੇ ਬਿਲਡਰ ਭਾਈਚਾਰੇ ਦੇ ਪੂਰੇ ਪੰਜਾਬ ਦੇ ਪ੍ਰਧਾਨ ਹੋ, ਠੀਕ ਹੈ, ਅਗਰ ਨਵੀਂ ਪਾਲਿਸੀ ਦੇ ਵਿੱਚ ਜਿਹੜਾ ਤੁਸੀਂ ਹੁਣ ਇਹ ਦੱਸਿਆ ਹੈ, ਅਗਰ ਇਹ ਚੀਜ਼ਾਂ ਨਹੀਂ ਹੁੰਦੀਆਂ, ਕਿਆ ਜਿਸ ਤਰ੍ਹਾਂ ਐਨਓਸੀ ਨੂੰ ਲੈ ਕੇ ਸੰਘਰਸ਼ ਛੇੜਿਆ, ਫਿਰ ਛੇੜੋਗੇ ਜੀ?
ਸਰ, ਮੈਂ ਜੀ ਜਿੰਨੀਆਂ ਵੀ ਗਵਰਨਮੈਂਟ ਦੀਆਂ ਮੇਲ ਆਈਡੀਆਂ ਹੈਗੀਆਂ ਨੇ ਜੀ, ਉਹਦੇ ਉੱਪਰ ਮੈਂ ਇਹਦੀ ਲੈਟਰ ਡਰਾਫਟ ਕਰ ਲਿੱਤੀ ਹੈ ਜੀ, ਠੀਕ ਹੈ ਜੀ। ਸਾਡੀ ਪੰਜਾਬ builder and dealer association at the rate gmail dot com ਤੇ ਸਾਡੀ ਮੇਲ ਆਈਡੀ ਹੈ। ਉਸ ਮੇਲ ਤੋਂ ਮੈਂ ਮੁੰਡੀਆ ਸਾਹਿਬ ਨੂੰ ਵੀ ਮੇਲ ਪਾ ਰਿਹਾ ਜੀ, ਔਰ ਜਿੰਨੇ ਵੀ ਕੰਸਰਨਡ ਆਫੀਸਰਸ ਜਾਂ ਲੋਕਲ ਬੋਡੀ ਦੇ ਵਿੱਚ ਹੈ, ਉਹਨਾਂ ਨੂੰ ਵੀ ਪਾ ਰਹੇ ਹੈਗੇ ਆ ਮੈਂ। ਔਰ ਤੁਸੀਂ ਸਾਡੇ ਸਾਡੇ ਨਾਲ ਹੋ, ਸਾਰੇ ਪ੍ਰੈਸ ਵਾਲੇ ਸਾਡੇ ਨਾਲ ਹੈ, ਔਰ ਸਾਰੇ ਬਿਲਡਰ ਔਰ ਡੀਲਰ ਭਰਾ ਸਾਡੇ ਨਾਲ ਹੈਗੇ ਹੈ। ਤੇ ਸਾਨੂੰ ਪੱਕਾ ਯਕੀਨ ਹੈ ਕਿ ਜਿੱਦਾਂ ਅਸੀਂ ਪੰਜਾਬ ਦੇ ਵਿੱਚ ਇਲੈਕਟ੍ਰੀਕਲ ਮੀਟਰ ਦੇ ਵਿੱਚ ਐਨਓਸੀ ਦੀ ਕੰਡੀਸ਼ਨ ਨੂੰ ਅਸੀਂ ਹਟਵਾਇਆ ਸੀਗਾ ਔਰ ਉਹ ਹਰ ਜਗ੍ਹਾ ਤੇ ਪੰਜਾਬ 'ਚ ਇਲੈਕਟ੍ਰੀਕਲ ਮੀਟਰ ਲਗਵਾਏ ਸੀਗੇ, ਜਿਸ ਤਰ੍ਹਾਂ ਅਸੀਂ ਇਹ ਐਨਓਸੀ ਦੀ ਕੰਡੀਸ਼ਨ ਹਟਵਾਈ ਹੈਗੀ ਹੈ, ਉਸੇ ਤਰ੍ਹਾਂ ਅਸੀਂ ਇਹ ਦੋ ਮੁੱਦੇ ਜਿਹੜੇ ਹੈਗੇ ਆ, ਜਿਹਦੇ ਵਿੱਚ ਕੀ ਹੈ ਕਿ ਪਿੰਡਾਂ ਦੇ ਵਿੱਚ ਰੈਗੂਲਾਈਜੇਸ਼ਨ ਫੀਸ ਜਮ੍ਹਾਂ ਕਰਾ ਕੇ ਐਨਓਸੀ ਇਸ਼ੂ ਹੋ ਜਾਵੇ, ਔਰ ਦੂਸਰੀ ਗੱਲ ਛੋਟੇ ਘਰ ਬਜਟ ਜਿਹੜੇ ਹੈਗੇ ਆ ਫਲੈਟ ਦੇ, ਉਹ ਅਲਾਉ ਕੀਤੇ ਜਾਣ। ਇਹਨਾਂ ਦੋਵਾਂ ਉੱਪਰ ਵੀ ਅਸੀਂ ਪੂਰਾ ਸੰਘਰਸ਼ ਕਰਾਂਗੇ ਔਰ ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਹੈ, ਉਹ ਮਿਲ ਕੇ ਜਿੱਤ ਹਾਸਲ ਕਰੇਗੀ, ਇਹ ਸਾਨੂੰ ਪੱਕਾ ਯਕੀਨ ਹੈ ਜੀ। ਧੰਨਵਾਦ ਤੁਹਾਡਾ, thank you ਬਹੁਤ ਬਹੁਤ।
ਤੁਸੀਂ ਸੁਣਿਆ, ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਜੋ ਉਹਨਾਂ ਨੇ ਪਿੰਡਾਂ ਦੀਆਂ ਰਜਿਸਟਰੀਆਂ ਦਾ ਟਾਈਮ ਵਧਾਇਆ, ਉਸ ਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ, ਪਰ ਉਹਨਾਂ ਨੇ ਕਿਤੇ ਨਾ ਕਿਤੇ ਇਹ ਕਿਹਾ ਹੈ ਕਿ ਇਹ ਮੁੱਦਾ ਜਿਹੜਾ ਹੈ ਖਤਮ ਹੋਣਾ ਚਾਹੀਦਾ ਹੈ, ਹਰੇਕ ਦੀਆਂ ਰਜਿਸਟਰੀਆਂ ਖੁੱਲ੍ਹਣੀਆਂ ਚਾਹੀਦੀਆਂ ਨੇ। ਤੇ ਦੂਜੀ ਸਭ ਤੋਂ ਵੱਡੀ ਇੱਕ ਹੋਰ ਜਿਹੜੀ ਹੈ ਮੰਗ ਕੀਤੀ ਹੈ ਕਿ ਵਨ ਬੀ ਐਚ ਕੇ ਜਿਹੜੀ ਨਵੀਂ ਪਾਲਿਸੀ ਆ ਰਹੀ ਹੈ, ਵਨ ਬੀ ਐਚ ਕੇ ਫਲੈਟ ਜਿਹੜੇ ਨੇ ਉਹ ਗਰੀਬਾਂ ਦੇ ਲਈ ਲਾਹੇਮੰਦ ਸੀ, ਉਹ ਸਰਕਾਰ ਨੇ ਬੰਦ ਕਰ ਦਿੱਤੇ ਸੀ। ਉਹ ਨਵੀਂ ਪਾਲਿਸੀ ਦੇ ਵਿੱਚ ਗਰੀਬਾਂ ਨੂੰ ਧਿਆਨ ਮਾ ਰੱਖਦੇ ਹੋਏ ਉਹ ਵੀ ਜਿਹੜਾ ਹੈ ਜ਼ਰੂਰ ਕਰਨ। ਤੇ ਸਾਫ਼ ਲਫ਼ਜ਼ਾਂ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਹੈ ਕਿ ਅਗਰ ਸਰਕਾਰ ਸਾਡੀਆਂ ਮੰਗਾਂ ਵੱਲ ਨਹੀਂ ਧਿਆਨ ਦਿੰਦੀ, ਜਿਸ ਤਰ੍ਹਾਂ ਅਸੀਂ ਐਨਓਸੀ ਦੇ ਮੁੱਦੇ ਨੂੰ ਲੈ ਕੇ ਸੰਘਰਸ਼ ਕੀਤਾ ਹੈ, ਤਾਂ ਇਹ ਮੁੱਦਿਆਂ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਮੁੜ ਤੋਂ ਬਿਲਡਰ ਭਾਈਚਾਰੇ ਦੇ ਵੱਲੋਂ ਸੰਘਰਸ਼ ਛੇੜ ਦਿੱਤਾ ਜਾਵੇਗਾ। ਹੁਣ ਦੇਖਣਾ ਹੈ ਕਿ ਸਰਕਾਰ ਨਵੀਂ ਪਾਲਿਸੀ ਦੇ ਵਿੱਚ ਕਿਆ ਉਹਨਾਂ ਦੀ ਮੰਗਾਂ ਨੂੰ ਮੰਨਦੀ ਹੈ ਜਾਂ ਫਿਰ ਬਿਲਡਰ ਭਾਈਚਾਰਾ ਮੁੜ ਤੋਂ ਸੰਘਰਸ਼ ਕਰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।